ਉਸ ਤੋਂ ਮੈਂ ਨਹੀਂ ਕਰ ਸਕਦੀ ਆਪਣੇ ਕੰਮ ਨਾਲ।
ਤੁਮ
ਠੀਕ ਆ, ਦੱਸ ਵੀ ਦੇਣਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਗੇ, ਆਪੋ ਆਪਣੇ ਘਰਾਂ ਦੇ ਵਿੱਚ ਹਾਸਦੇ ਵਸਦੇ ਤੇ ਰਾਜੀ ਖੁਸ਼ੀ ਹੋਗੇ ਜੀ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਤੇ। ਤੇ ਸ਼ੁਰੂਆਤ ਕਰਦੇ ਹਾਂ ਆਪਾਂ ਅੱਜ ਵਲੌਗ ਦੀ। ਤੇ ਅੱਜ ਦੇ ਵਲੌਗ, ਅੱਜ ਡੇ ਕੀ ਹੈ? ਵੈਡਨਸਡੇ। ਅੱਜ ਹੈਗਾ ਬੁੱਧਵਾਰ, ਠੀਕ ਆ? ਤੇ ਬੁੱਧਵਾਰ ਹੀ ਹੈ ਨਾ?
ਹੂੰ।
ਬੁੱਧਵਾਰ। ਮੈਨੂੰ ਤੇ ਨਾ ਜਿੱਦਣ ਦੀ ਮੈਂ ਮੰਮੀ ਉਹਨਾਂ ਦੇ ਕੋਲ ਗਈ ਆ, ਮੈਨੂੰ ਕੋਈ ਉੱਥੇ ਟਾਈਮ, ਕੋਈ ਵਾਰ, ਕੋਈ ਡੇਟ ਕੋਈ ਯਾਦ ਨਹੀਂ ਆ। ਬਸ ਆਪਣੇ ਆਪ 'ਚ ਉੱਥੇ ਮਸਤ ਹੋਏ ਪਏ ਆ। ਤੇ ਮਤਲਬ ਕਿ ਫੈਮਿਲੀ ਦੇ ਨਾਲ ਅਸਾਂ ਇੰਜੋਏ ਕੀਤਾ ਆਪਾਂ ਬਹੁਤ ਵਧੀਆ।
ਲੱਗੇਗੀ ਆਖੇ ਹੁਣ? ਲੱਗੇਗੀ ਹੁਣ? ਕੱਢਾਂਗੇ ਰਹਿਣ? ਨਹੀਂ, ਮੈਂ ਨਹੀਂ ਕੱਢਣੀ। ਚੱਲ ਅੰਦਰ। ਹੁਣ ਲੱਗੇਗੀ ਆਖੇ? ਲੱਗੇਗੀ? ਚੱਲ ਆ ਜਾ, ਜਾ ਭੱਜ ਜਾ। ਲੱਗੇਗੀ ਨਾ ਹੁਣ ਆਖੇ?
ਪਹਿਲਾਂ ਮੇਰੇ ਨਾਲ ਕੰਮ ਕਰਾਣਾ, ਮੇਰੇ ਤੋਂ ਇੰਨਾ ਟਾਈਮ ਨਹੀਂ ਹੈਗਾ ਹੈਂ। ਤੇ ਲਓ ਜੀ, ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਪੇਕੇ ਜਾ ਕੇ ਕੋਈ ਟਾਈਮ, ਕੋਈ ਦਿਨ, ਕੋਈ ਵਾਰ, ਕੋਈ ਤਰੀਕ ਕਿਸੇ ਦਾ ਮਤਲਬ ਕਿ ਯਾਦ ਹੀ ਨਹੀਂ ਰਿਹਾ ਉੱਥੇ। ਬਸ ਆਪਣੀ ਫੈਮਿਲੀ ਦੇ ਨਾਲ ਇੰਜੋਏ ਕੀਤਾ ਤੇ ਦਿਨ ਪਤਾ ਹੀ ਨਹੀਂ ਕਿੱਦਾਂ ਨਿਕਲ ਗਏ ਸੱਤ ਦਿਨ। ਇਸ ਵਾਰ ਨਾ ਆਪਾਂ ਪਹਿਲੀ ਵਾਰ ਜਿਹੜਾ ਕਿ ਮੈਂ ਆਪਣੇ ਪੇਕੇ ਸੱਤ ਦਿਨ ਇਕੱਠੇ ਰਹਿ ਕੇ ਆਈ ਹਾਂ। ਅਦਰਵਾਈਜ਼ ਜਗਰੂਪ ਦਾ ਇਦਾਂ ਦੀ ਡਿਊਟੀ ਦਾ ਟਾਈਮਿੰਗ ਇਦਾਂ ਦਾ ਵਾ ਕਿ ਉਹਨਾਂ ਦਾ ਟਾਈਮ ਦੇ ਨਾਲ ਮੈਨੂੰ ਐਡਜਸਟ ਕਰਨਾ ਪੈਂਦਾ ਤੇ ਪੇਕੇ ਜਾਇਆ ਹੀ ਨਹੀਂ ਜਾਂਦਾ।
ਸਨੋਈ।
ਤੇ ਜੇ ਜਾਂਦੇ ਵੀ ਆ ਤੇ ਇੱਕ ਰਾਤ, ਇੱਕ ਰਾਤ ਸਿਰਫ, ਜਾਂ ਵੱਧ ਤੋਂ ਵੱਧ ਕਿਤੇ ਦੋ ਹੋ ਜਾਂਦੀਆਂ ਵਾ। ਤੇ ਮੈਂ ਲੈ ਕੇ ਆਈ ਸੀਗੀ, ਹੁਣ ਆਪਾਂ ਕਰਨ ਲੱਗੇ ਬ੍ਰੇਕਫਾਸਟ ਦੀ ਤਿਆਰੀ ਤੇ ਉਹਦੇ ਲਈ ਗੋਭੀ ਦਾ ਫੁੱਲ ਲੈ ਕੇ ਆਈ। ਮੈਂ ਕਿਹਾ ਚਲੋ ਗੋਭੀ ਵਾਲੇ ਪਰੌਂਠੇ ਬਣਾ ਲੈਂਦੇ ਹਾਂ। ਜਗਰੂਪ ਤੇ ਕਹਿੰਦੇ ਨਾਰਮਲ ਪਰੌਂਠੇ ਲਾ ਦੇ, ਤੇ ਮੈਂ ਕਿਹਾ ਨਹੀਂ, ਮੈਂ ਨਾਰਮਲ ਪਰੌਂਠੇ ਅਚਾਰ ਦੇ ਨਾਲ ਮੈਨੂੰ ਮਜ਼ਾ ਜਿਹਾ ਨਹੀਂ ਆਉਂਦਾ, ਤੇ ਆਪਾਂ ਗੋਭੀ ਵਾਲੇ ਪਰੌਂਠੇ ਬਣਾਉਂਦੇ ਆ। ਤੇ ਇੱਧਰ ਨਾ ਕੱਪੜੇ, ਜਿੱਦਣ ਦੀ ਮੈਂ ਗਈ ਸੀ ਕੱਪੜਿਆਂ ਦਾ ਮੈਂ ਢੇਰ ਜਿਹੜਾ ਸਟੈਂਡ ਦੇ ਉੱਪਰ ਸੁੱਕਣੇ ਪਾਇਆ ਸੀਗਾ ਉਹ ਉਤਾਰਿਆ ਵਾ। ਪਰ ਵੇਖੋ ਕਿੱਦਾਂ ਦਾ ਮੌਸਮ ਆ ਕਿ ਕੱਪੜੇ ਸੱਤ ਦਿਨ ਪਏ ਰਹੇ ਆ ਤੇ ਸੱਤਾਂ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਅਜੇ ਵੀ ਚੰਗੀ ਤਰ੍ਹਾਂ ਸੁੱਕੇ ਨਹੀਂ ਆ। ਹੁਣ ਅਜੇ ਵੀ ਪੂਰੇ ਸਿੱਲੇ ਸਿੱਲੇ ਜਿਹੇ ਲੱਗ ਰਹੇ ਮੈਨੂੰ, ਪਰ ਫਿਰ ਵੀ ਮੈਂ ਕਿਹਾ ਚਲੋ ਇੱਕ ਸਾਈਡ ਤੇ ਇਹਨਾਂ ਨੂੰ ਜੋੜ ਕੇ ਰੱਖ ਕੇ ਤੇ ਬਾਕੀ ਜਿਹੜੇ ਆ ਤੇ ਜਿਹੜੇ ਰਾਤੀ ਆਪਾਂ ਧੋਤੇ ਸੀਗੇ ਉਹ ਆਪਣਾ ਸੁੱਕਣੇ ਪਾ ਕੇ ਰੱਖਤੇ ਆ। ਤੇ ਅਸੀਂ ਨਾ ਬਾਹਰ ਸਬਜ਼ੀ ਲੈਣ ਗਏ ਤੇ ਅੰਕਲ ਸੀਗੇ ਸਾਹਮਣੇ ਘਰ ਵਾਲੇ, ਜਿੱਦਾਂ ਮੇਰੇ ਪਾਪਾ ਦਾ ਟਰੱਕ ਹੈ ਨਾ, ਤੁਸੀਂ ਪਿਛਲੀ ਵੀਡੀਓ ਵਿੱਚ ਵੇਖਿਆ ਵੀ ਅਸੀਂ ਟਰੱਕ ਤੇ ਗਏ ਮੇਲਾ ਵੇਖਣ, ਤੇ ਉਹ ਵੀ ਉਹਨਾਂ ਦਾ ਵੀ ਟਰੱਕ ਆ।
ਸਨੋਈ।
ਆ ਬਾਹਰ ਜਾਂਦੀ ਜੇ ਵੇਖ।
ਨਹੀਂ ਜਾਂਦੀ ਕਿਤੇ। ਸੁਣਾਈ, ਆ ਜਾਓ ਅੰਦਰ ਬੇਟਾ। ਤੇ ਉਹ ਹੈ ਨਾ ਗੱਲਾਂ ਕਰਦੇ ਪਏ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ, ਪੰਜਾਬ 'ਚ ਨਹੀਂ ਪੂਰੇ ਇੰਡੀਆ ਦੇ ਵਿੱਚ ਜਿਹੜਾ ਨਵਾਂ ਕਾਨੂੰਨ ਲਾਗੂ ਹੋਇਆ ਕਿ ਟਰੱਕ ਵਾਲੇ, ਟਰੱਕ ਯੂਨੀਅਨ, ਟਰੱਕ ਦੇ ਕਿਸੇ ਵੀ ਟਰੱਕ ਵਾਲੇ ਤੋਂ ਕੋਈ ਵੀ ਅਗਰ ਕੋਈ ਵੀ ਰਸਤੇ 'ਚ ਜਾਂਦੇ ਐਕਸੀਡੈਂਟ ਹੁੰਦਾ ਜਾਂ ਕਿਸੇ ਦੀ ਮੌਤ ਹੋ ਜਾਂਦੀ ਆ ਤੇ ਉਹਨਾਂ ਨੂੰ ਦਸ ਲੱਖ ਰੁਪਈਆ, ਦਸ ਲੱਖ ਰੁਪਈਆ ਨਾ ਸ਼ਾਇਦ ਸੱਤ, ਪਤਾ ਨਹੀਂ ਇੰਨਾ ਕੁ, ਮਤਲਬ ਕਿ ਨਾਲ ਪੈਸੇ ਵੀ ਦੇਣੇ ਪੈਣਗੇ ਤੇ ਨਾਲ ਉਹਨਾਂ ਨੂੰ ਦਸ ਸਾਲ ਦੀ ਸਜ਼ਾ ਵੀ ਹੋਊਗੀ।
ਸੱਤ।
ਤੇ ਉਹਦੇ ਤੇ ਚਰਚਾ ਕਰਦੇ ਪਏ ਸੀ ਅੰਕਲ। ਤੇ ਕਿਉਂਕਿ ਕੱਲ ਪਰਸੋਂ ਦੀ ਟਰੱਕ ਯੂਨੀਅਨ ਵਾਲਿਆਂ ਨੇ ਸਾਰਿਆਂ ਨੇ ਹੜਤਾਲ ਕੀਤੀ ਹੋਈ ਆ ਕਿ ਅਸੀਂ ਟਰੱਕ ਨਹੀਂ ਚਲਾਉਣੇ, ਅਸੀਂ ਟਰੱਕ ਬੰਦ ਕੀਤੇ ਆ, ਕਰ ਦੇਣੇ ਆ। ਤੇ ਉਹਦੇ ਨਾਲ ਇੰਨੀ ਕੁ ਜ਼ਿਆਦਾ ਪ੍ਰੋਬਲਮ ਆਈ ਪਈ ਆ ਨਾ ਕਿ ਕੋਈ ਵੀ ਚੀਜ਼ ਲੋਕਾਂ ਨੇ ਤੇ ਕੀ ਮਤਲਬ ਕਿ ਅਹ ਆਪਣੇ ਸਾਧਨਾਂ ਦੇ ਆ ਜਿੰਨੀਆਂ ਟੈਂਕੀਆਂ ਫੁੱਲ ਆ, ਮਤਲਬ ਕਿ ਵੱਡੇ ਵੱਡੇ ਡਰਮ ਭਰ ਭਰ ਕੇ ਰੱਖ ਲਏ ਘਰਾਂ ਵਿੱਚ ਤੇਲ ਦੇ ਕਿ ਤੇਲ ਵੀ ਨਹੀਂ ਮਿਲਣਾ। ਇੱਥੋਂ ਤੱਕ ਕਿ ਸਬਜ਼ੀਆਂ ਜਿਹੜੀਆਂ ਤੁਹਾਨੂੰ ਪਤਾ ਪਿੱਛੇ ਸਪਲਾਈ ਹੁੰਦੀ ਉਹ ਟਰੱਕ ਤੇ ਹੀ ਹੁੰਦੀ ਆ, ਤੇ ਟਰੱਕ ਜਿੰਨਾ ਚਿਰ ਟਰੱਕ ਨਾ ਚੱਲੇ ਓਨਾ ਚਿਰ ਸਬਜ਼ੀਆਂ ਵੀ ਨਹੀਂ ਆਉਣਗੀਆਂ ਤੇ ਸਬਜ਼ੀਆਂ ਦੇ ਭਾਅ ਵੀ ਜਿਹੜੇ ਆ ਉਹ ਵੀ ਦੁੱਗਣੇ ਚੌਗਣੇ ਹੋ ਜਾਣੇ ਸੀਗੇ। ਪਰ ਕਹਿੰਦੇ ਕਿ ਕੱਲ੍ਹ ਦਾ ਮਤਲਬ ਕਿ ਉਹਨਾਂ ਨੇ ਕੋਈ ਸਮਝੌਤਾ ਕੀਤਾ ਹੋਇਆ ਹੈ, ਉਹਨਾਂ ਨੇ ਟਾਈਮ ਦਿੱਤਾ ਹੋਇਆ ਕਿ ਇੰਨੇ ਟਾਈਮ ਦੇ ਵਿੱਚ ਅਗਰ ਤੁਸੀਂ ਸਾਡੀਆਂ ਮੰਗਾਂ, ਮਤਲਬ ਕਿ ਇਹ ਕਾਨੂੰਨ ਅਗਰ ਤੁਸੀਂ ਵਾਪਸ ਨਹੀਂ ਲੈ ਰਹੇ ਤੇ ਫਿਰ ਅਸੀਂ ਫੇਰ ਦੁਬਾਰਾ ਪੂਰੀ ਹੜਤਾਲ ਤੇ ਆਵਾਂਗੇ। ਉਹਨਾਂ ਨੇ ਸਰਕਾਰ ਨੂੰ ਇੱਕ ਮੌਕਾ ਦਿੱਤਾ ਹੋਇਆ ਹੈ ਤੇ ਹੁਣ ਦੁਬਾਰਾ ਜਿਹੜਾ ਕਿ ਸਾਰਾ ਕੁਝ ਚੱਲ ਪਿਆ ਹੈ ਤੇ ਉਹਦੇ ਨਾਲ ਤੇਲ ਵਗੈਰਾ ਜਿਹੜਾ ਉਹ ਦੁਬਾਰਾ ਚੰਗੀ ਤਰ੍ਹਾਂ ਮਿਲਣ ਲੱਗ ਪਿਆ ਹੈ। ਤੇ ਹੁਣ ਆਪਾਂ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੈਗੀ ਸੀਗੀ ਤੁਹਾਨੂੰ ਦੇ ਦਿੱਤੀ ਆ। ਤੇ ਹੁਣ ਆਪਾਂ ਕਰੀਏ ਆਪਣੀ ਰੋਟੀ ਦੀ ਤਿਆਰੀ। ਜਗਰੂਪ ਗਏ ਹੋਏ ਆ ਅੱਡੇ ਤੇ, ਤੇ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਨਾ ਰੋਟੀ ਦੀ ਤਿਆਰੀ ਕਰਕੇ ਰੱਖ ਲਾਂ। ਤੇ ਉਹਨਾਂ ਨੇ ਡਿਊਟੀ ਵੀ ਅੱਜ ਥੋੜਾ ਟਾਈਮ ਦੇ ਨਾਲ ਹੀ, ਹਾਂ ਉਹਨਾਂ ਨੇ ਅੱਜ ਥੋੜਾ ਡਿਊਟੀ ਵੀ ਟਾਈਮ ਦੇ ਨਾਲ ਹੀ ਜਾਣਾ ਸੀਗਾ, ਤੇ ਕਹਿੰਦੇ ਸੀਗੇ ਕਿ ਜਲਦੀ ਜਲਦੀ ਪਰੌਂਠੇ ਬਣਾ ਦੇ ਤੇ ਮੈਂ ਪਰੌਂਠੇ ਖਾ ਕੇ ਤੇ ਫਿਰ ਮੈਂ ਡਿਊਟੀ ਜਾਵਾਂ। ਗੋਭੀ ਕਿੱਥੇ ਰੱਖਦੀ ਮੈਂ? ਮਾੜੀ ਗੋਭੀ ਨੂੰ ਵਾਸ਼ ਕਰ ਲਈਏ ਗਰਮ ਪਾਣੀ ਨਾਲ। ਗਰਮ ਪਾਣੀ ਤਾਂ ਬਾਹਰ ਲਿਆਏਗਾ, ਗੀਜ਼ਰ ਤੋਂ ਲਿਆ, ਇੱਥੇ ਟਾਈਮ ਲੱਗ ਜਾਣਾ ਮੈਨੂੰ। ਹੈਂ, ਉੱਥੋਂ ਲਿਆ ਦੇ ਮੈਨੂੰ ਥੋੜਾ ਜਿਹਾ ਗਰਮ ਪਾਣੀ, ਇੱਥੋਂ ਅੰਦਰੋਂ ਲੈ ਜਾ ਭਾਂਡਾ। ਤੇ ਉਹਦੇ ਨਾਲ ਪਾਣੀ ਦੇ ਨਾਲ ਥੋੜਾ ਜਿਹਾ ਗੋਭੀ ਦਾ ਫੁੱਲ ਵਾਸ਼ ਕਰਕੇ ਤੇ ਆਪਾਂ ਅੱਜ ਬਣਾਵਾਂਗੇ ਗੋਭੀ ਦੇ ਪਰੌਂਠੇ। ਤੇ ਤੁਸੀਂ ਦੱਸੋ ਕੱਲ ਵਾਲੀ ਟਰੱਕ ਵਾਲੀ, ਜਦੋਂ ਆਪਾਂ ਟਰੱਕ ਤੇ ਮੇਲਾ ਵੇਖਣ ਗਏ ਤੇ ਉਹ ਵਾਲੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ? ਕੱਲ ਨਹੀਂ ਸੱਚੋ ਪਰਸੋਂ ਵਾਲੀ ਹੈ, ਕੱਲ ਨੂੰ ਇਹ ਆਪ ਤੁਹਾਡੇ ਤੋਂ ਵੀਡੀਓ ਜਿਹੜੀ ਆ ਦੋ ਦਿਨ ਲੇਟ ਆਏਗੀ, ਕਿਉਂਕਿ ਅਜੇ ਇੱਕ ਆਪਣੀ ਵੀਡੀਓ ਪੈਂਡਿੰਗ ਪਈ ਆ, ਪਹਿਲਾਂ ਅੱਜ ਆਪਾਂ ਉਹ ਸ਼ੇਅਰ ਕਰਨੀ ਆ। ਤੇ ਆਪਾਂ ਮਤਲਬ ਕਿ ਹੁਣ ਐਵੇਂ ਆ ਕਿ ਇੱਕ ਵੀਡੀਓ ਜਿਹੜੀ ਆਪਾਂ ਪੈਂਡਿੰਗ ਰੱਖਿਆ ਕਰਾਂਗੇ ਕਿ ਆਪਣਾ ਥੋੜਾ ਡਾਟਾ ਹੋਵੇ ਜਿਹੜਾ ਆਪਾਂ ਮਤਲਬ ਕਿ ਤੁਹਾਡੇ ਨਾਲ ਰੈਗੂਲਰ ਜਿਹੜਾ ਆਪਾਂ ਨੂੰ ਸ਼ੇਅਰ ਕਰਨ ਦੇ ਵਿੱਚ ਕੋਈ ਪ੍ਰੋਬਲਮ ਨਾ ਹੋਵੇ। ਤੇ ਬਾਕੀ ਕੀ ਗਾਇਸ ਤੁਸੀਂ ਬਹੁਤ ਵਧੀਆ ਪਿਆਰ ਦੇ ਰਹੇ ਜੇ ਤੇ ਇਦਾਂ ਹੀ ਆਪਣਾ ਸਾਥ ਬਣਾਈ ਰੱਖੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਏਗਾ। ਤੇ ਤੁਸੀਂ ਮਤਲਬ ਕਿ ਪੂਰਾ ਸਾਥ ਦਿਓ ਸਾਡਾ। ਤੇ ਮੈਨੂੰ ਜਗਰੂਪ ਨੇ ਆ ਕੇ ਰੌਲਾ ਪਾਉਣ ਲੱਗਣਾ ਕਿਉਂਕਿ ਉਹਨਾਂ ਨੇ ਡਿਊਟੀ ਜਾਣਾ, ਤੇ ਇਸ ਕਰਕੇ ਮੈਂ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਰੋਟੀ ਦੀ ਤਿਆਰੀ ਕਰ ਲਾਂ।
ਤੇ ਬਾਕੀ ਆਉਂਦੇ ਆ ਜਗਰੂਪ, ਫਿਰ ਤੁਹਾਨੂੰ ਮੈਂ ਉਹਨਾਂ ਨਾਲ ਵੀ ਮਿਲਾਉਣੀ ਹੈ। ਕੱਪੜੇ ਵੀ ਆਪਾਂ ਇੱਥੋਂ ਚੁੱਕ ਕੇ ਰੱਖਣੇ। ਚੱਲ ਜਾਓ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਗੇ, ਆਪ ਆਪਣੇ ਘਰਾਂ ਦੇ ਵਿੱਚ ਹੱਸਦੇ ਵਸਦੇ ਤੇ ਰਾਜੀ ਖੁਸ਼ੀ ਹੋਗੇ ਜੀ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਤੇ। ਤੇ ਕੱਲ ਆਪਾਂ ਉਸ ਤੋਂ ਅੱਗੇ ਬਾਅਦ ਵਿੱਚ ਕੋਈ ਵੀਡੀਓ ਸ਼ੂਟ ਹੀ ਨਹੀਂ ਕਰ ਪਾਏ ਕਿਉਂਕਿ ਠੰਡ ਬੜੀ ਸੀਗੀ। ਠੰਡ ਹੋਣ ਦਾ ਕਰਕੇ ਨਾ ਤੇ ਬਾਅਦ ਵਿੱਚ ਆ ਗਏ ਸੀਗੇ ਦੋ ਕੁ ਵਜੇ ਬੱਚੇ ਟਿਊਸ਼ਨ ਵਾਲੇ, ਦੋ ਤੋਂ ਚਾਰ ਵਜੇ, ਫਿਰ ਉਹਨਾਂ ਨੂੰ ਟੀਚ ਕਰਕੇ ਤੇ ਫਿਰ ਬਾਅਦ ਵਿੱਚ ਮੈਂ ਕੋਈ ਵੀ ਅੱਗੇ ਵਲੌਗ ਜਿਹੜਾ ਵਾ ਉਹ ਕੰਟੀਨਿਊ ਨਹੀਂ ਕਰ ਪਾਈ, ਕਿਉਂਕਿ ਠੰਡ ਦਾ ਕਰਕੇ ਨਾ ਇੱਕ ਹੁੰਦਾ ਕਿ ਜਲਦੀ ਜਲਦੀ ਆਪਾਂ ਆਪਣਾ ਕੰਮ ਨਿਪਟਾ ਕੇ ਤੇ ਫਿਰ ਰਜਾਈ ਜਾ ਕੇ ਬੈਠ ਜਾਈਏ, ਠੰਡ ਲੱਗਦੀ ਆ, ਤੇ ਇਸ ਕਰਕੇ ਫਿਰ ਅੱਗੇ ਵਲੌਗ ਕੰਟੀਨਿਊ ਨਹੀਂ ਹੋ ਪਾਇਆ। ਤੇ ਇੱਕ ਪ੍ਰਭ ਨਹੀਂ ਹੈ ਮੇਰੇ ਕੋਲ ਨਾਲ ਜਿਹਨੇ ਕਿ ਵਲੌਗ ਮੇਰੇ ਨਾਲ ਬਣਵਾਉਣਾ ਸੀਗਾ, ਤੇ ਜਗਰੂਪ ਚਲੇ ਗਏ ਸੀਗੇ ਡਿਊਟੀ, ਤੇ ਇੱਧਰ ਪ੍ਰਭ ਬੈਠਾ ਹੋਇਆ ਆਪਣੇ ਸਕੂਲ ਦਾ ਹੋਮਵਰਕ ਕਰਨ ਵਾਸਤੇ, ਓਏ ਕਿਉਂਕਿ ਹੌਲੀਡੇ ਸਾਡੀਆਂ ਸਾਰੀਆਂ ਐਵੇਂ ਵਾਂਢੇ ਜਾਣ ਵਿੱਚ ਨਿਕਲ ਗਈਆਂ ਤੇ ਉੱਥੇ ਆਪਾਂ ਬੁੱਕਸ ਵਗੈਰਾ ਖੜੀਆਂ ਹੀ ਨਹੀਂ ਹੈ ਨਾ ਪ੍ਰਭ। ਤੇ ਕੀ ਕਿਉਂਕਿ ਇਸ ਕਰਕੇ ਨਹੀਂ ਖੜੀਆਂ ਕਿ ਹਨਾ ਇੰਨਾ ਮਤਲਬ ਕਿ ਪਹਿਲਾਂ ਚੁੱਕ ਕੇ ਲੈ ਕੇ ਜਾਂਦੇ, ਫਿਰ ਲੈ ਕੇ ਆਉਂਦੇ, ਤੇ ਉਹਦੇ ਨਾਲ ਥੋੜਾ ਔਖਾ ਹੋ ਜਾਂਦਾ ਹੈ। ਤੇ ਇਸ ਕਰਕੇ ਆਪਾਂ ਸੋਚਿਆ ਅਸੀਂ ਘਰੇ ਆ ਕੇ ਹੋਮਵਰਕ ਕਰਾਂਗੇ। ਤੇ ਹੌਲੀਡੇਜ਼ ਵੈਸੇ ਆਪਣੀਆਂ ਤਿੰਨ ਤਰੀਕ ਦੀਆਂ ਖਤਮ ਹੋਈਆਂ ਏ, ਤੇ ਪਰ ਫਿਰ ਸਾਨੂੰ ਦੁਬਾਰਾ ਇੱਕ ਦਿਨ ਸਕੂਲ ਲੱਗਾ ਚਾਰ ਤਰੀਕ, ਤਿੰਨ ਤਰੀਕ ਨੂੰ ਲੱਗਾ ਨਾ, ਦੋ ਤਰੀਕ ਨੂੰ ਹੌਲੀਡੇ ਖਤਮ ਹੋਈਆਂ ਹੈ ਨਾ, ਤਿੰਨ ਤਰੀਕ ਨੂੰ ਸਕੂਲ ਲੱਗਾ ਤੇ ਚਾਰ ਤੇ ਪੰਜ ਨੂੰ ਫੇਰ ਛੁੱਟੀਆਂ ਹੋ ਗਈਆਂ। ਫੇਰ ਕਹਿੰਦੇ ਕਿ ਮਤਲਬ ਕਿ ਠੰਡ ਜ਼ਿਆਦੀ ਹੋਣ ਦਾ ਕਰਕੇ ਨਾ ਤੇ ਫਿਰ ਉਹਨਾਂ ਨੇ ਬੱਚਿਆਂ ਨੂੰ ਫੇਰ ਛੁੱਟੀਆਂ ਕਰਤੀਆਂ, ਤਾਂ ਜੋ ਕਿ ਠੰਡ ਮਤਲਬ ਕਿ ਧੁੰਦ ਤੇ ਚਲੋ ਘੱਟ ਪੈਂਦੀ ਪਈ ਆ, ਹਵਾ ਇੰਨੀ ਜ਼ਿਆਦਾ ਚੱਲਦੀ ਪਈ ਹੈ ਕਿ ਜਿਹਦੇ ਨਾਲ ਸੀਤ ਬਹੁਤ ਜ਼ਿਆਦੀ ਆ, ਕਿਉਂਕਿ ਠੰਡ ਦੇ ਨਾਲ ਨਾ ਅਸੀਂ ਹਵਾ ਚੱਲਣ ਦੇ ਨਾਲ ਨਾ ਹੱਥ ਇੱਕਦਮ ਮੈਂ ਬਰਫ਼ ਦੇ ਵਿੱਚ ਲੱਥੀ ਜਾ ਰਹੇ ਆ। ਤੇ ਹੁਣ ਪ੍ਰਭ ਨੂੰ ਦੋ ਹੌਲੀਡੇ ਹੋਰ ਮਿਲਣ ਦੇ ਨਾਲ ਇਹਨੂੰ ਥੋੜਾ ਸੌਖਾ ਹੋ ਗਿਆ, ਹੁਣ ਇਹ ਸਕੂਲ ਦਾ ਕੰਮ ਕਰਦਾ ਪਿਆ ਹੈ ਆਪਣਾ ਜਿਹੜਾ ਰਹਿੰਦਾ ਸੀਗਾ ਇਹਦਾ। ਨਹੀਂ ਚੱਲ ਨੀਚੇ, ਚੱਲ ਨੀਚੇ। ਤੇ ਇੱਧਰ ਦੇਖੋ ਪ੍ਰਭ ਨੇ ਕਿੰਨਾ ਖਲਾਰਾ ਪਾਇਆ ਹੋਇਆ ਹੈ। ਤੇ ਹੁਣ ਆਪਾਂ ਫੇਰ ਬੈਕ ਟੂ ਰੂਟੀਨ ਆ ਚੁੱਕੇ ਆ ਤੇ ਕਵਲ ਆ ਗਈ ਆ। ਅੱਜ ਕੱਲ ਕਵਲ ਨਹੀਂ ਸੀਗੀ ਆਈ। ਪ੍ਰਭ ਇੱਧਰ ਆਪਣੇ ਗੁੱਡੇ ਵੀ ਚੁੱਕ ਕੇ ਉੱਧਰ ਰੱਖ ਗਿਆ। ਹਾਂ, ਉੱਧਰ ਪੇਟੀ ਦੇ ਉੱਪਰ ਰੱਖਿਆ ਚੰਗਾ ਇੱਕ ਸਾਈਡ ਤੇ। ਕਵਲ ਨੂੰ ਬਾਹਰ ਕੋਈ ਮਿਲ ਪਿਆ ਤੇ ਕਵਲ ਉਹਦੇ ਨਾਲ ਗੱਲਾਂ ਕਰਦੀ ਪਈ ਆ, ਤੇ ਆਪਾਂ ਤੁਹਾਨੂੰ ਮਿਲਾਉਂਦੇ ਆ ਕਵਲ ਦੇ ਨਾਲ, ਤੇ ਕਵਲ ਉਹਦੇ ਨਾਲ ਗੱਲਾਂ ਬਾਤਾਂ ਕਰ ਲੇ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਤੇ ਆਪਣੇ ਸਾਫ਼ ਸਫਾਈ ਘਰ ਦੀ ਜਿਹੜੀ ਆ ਉਹ ਕਰਦੇ ਆ, ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਅੱਗੇ ਆਪਾਂ ਦਿਖਾਵਾਂਗੇ ਕਿ ਅੱਗੇ ਅੱਗੇ ਆਪਾਂ ਕੀ ਕਰਦੇ ਆ ਅੱਜ ਦਿਨ ਦੇ ਵਿੱਚ। ਤੇ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪਤਾ ਜਦੋਂ ਆਪਾਂ ਕਿਤੋਂ ਆਏ ਹੋਈਏ ਨਾ ਤੇ ਚਾਰ ਪੰਜ ਦਿਨ ਤੇ ਆਪਾਂ ਨੂੰ ਐਵੇਂ ਨਿਕਲ ਜਾਂਦੇ ਆ ਕਿ ਆਪਾਂ ਨਾ ਘਰ ਦੀ ਸੈਟਿੰਗ ਕਰਦਿਆਂ ਕਰਦਿਆਂ ਹੀ ਮਸਾਂ ਹੀ ਸੈਟਿੰਗ ਹੁੰਦੀ ਆ, ਕਿਉਂਕਿ ਘਰ ਦੇ ਵਿੱਚ ਘਰ ਦਾ ਸਾਰਾ ਨਾ ਸਿਸਟਮ ਸਾਰਾ ਉਥਲ ਪੁਥਲ ਹੋ ਚੁੱਕਾ ਹੁੰਦਾ ਵਾ, ਤੇ ਉਹਨੂੰ ਬੈਕ ਟੂ ਰੂਟੀਨ ਤੇ ਆਉਣ ਵਾਸਤੇ ਆਪਾਂ ਨੂੰ ਇੱਕ ਦੋ ਦਿਨ ਜਿਹੜੇ ਆ ਉਹ ਲੱਗ ਜਾਂਦੇ ਨੇ। ਤੇ ਹੁਣ ਆਪਾਂ ਦੇਖਦੇ ਹਾਂ ਕਵਲ ਕੀ ਕਰਦੀ ਪਈ ਬਾਹਰ। ਉਹ ਦੇਖੋ ਸਨੋਈ।
ਤੇ ਕਵਲ ਨੇ ਬਾਹਰੋਂ ਝਾੜੂ ਲਗਾ ਦਿੱਤਾ ਹੋਇਆ ਏ। ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਚਲੋ ਵਧੀਆ ਗੱਲ।
ਕਿੱਥੇ?
ਇਹ ਵਲੌਗ ਬਣਾਉਂਦੇ?
ਹਾਂਜੀ, ਤੁਸੀਂ ਕਿੱਥੇ ਚੱਲੇ? ਸਿਲਾਈ? ਠੀਕ ਆ, ਫ੍ਰੀ ਸਿੱਖਦੇ ਕਿ ਜਾਂ ਫਿਰ ਫੀਸ ਵੀ ਲੈਂਦੇ ਕੁਝ? ਠੀਕ ਹੈ।
ਤੁਹਾਨੂੰ ਕੀ ਲੱਗਦਾ ਤੁਸੀਂ ਭਲਾ ਕਰਦੇ ਤੇ ਸਾਰੇ ਹੀ ਕਰਦੇ।
ਸੂਟ ਤੈਨੂੰ ਜੋ ਫ੍ਰੀ ਨੂੰ ਮਿਲ ਜਾਂਦੀ ਹੈ, ਤੈਨੂੰ ਕਦਰ ਨਹੀਂ ਨਾ। ਜਿਹੜੇ ਬੰਦੇ ਨੂੰ ਫ੍ਰੀ 'ਚ ਕੋਈ ਚੀਜ਼ ਮਿਲੇ, ਉਹਨੂੰ ਕਦਰ ਨਹੀਂ ਨਾ ਹੁੰਦੀ।
ਕਦਰ ਨਹੀਂ ਹੁੰਦੀ।
ਉਹ ਗੱਲ ਆ ਇੱਧਰ।
ਵਾਹ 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 ਵਾਹ, ਕਿਆ ਬਾਤ।
ਇਹਨੂੰ ਫ੍ਰੀ ਵਾਲੀ ਆਂਟੀ ਮਿਲੀ ਨਾ, ਇਹਨੂੰ ਤਾਂ ਨਹੀਂ ਕਦਰ ਹੈਗੀ। ਜਦੋਂ ਪਤਾ ਵੇ ਇੰਨੀ ਪੰਜ ਸੌ ਰੁਪਈਆ, ਹਜ਼ਾਰ ਰੁਪਈਆ ਫੀਸ ਕਿੰਨੇ ਲੈਂਦੇ? ਕਿੰਨੇ ਲੈਂਦੇ ਫੀਸ? ਹਜ਼ਾਰ ਰੁਪਈਆ ਲੈਂਦੇ। ਹਜ਼ਾਰ ਰੁਪਈਆ ਦੇਣਾ, ਫਿਰ ਬੰਦਾ ਮਹੀਨੇ 'ਚ ਇੱਕ ਛੁੱਟੀ ਨਹੀਂ ਕਰਦਾ ਤੇ ਉਹ ਬਹਿੰਦਾ ਹੀ ਬਹਿੰਦਾ ਵਾ ਹਰ ਹਾਲਤ ਦੇ ਵਿੱਚ, ਹਨਾ?
ਮੈਂ ਪੰਦਰਾਂ ਸੌ ਦਾ ਕੰਮ ਕਰਦਾ ਹੀ ਆ।
ਤੇ ਇਹਨੂੰ ਪਤਾ ਵਾ ਕਿ ਮੈਨੂੰ ਫ੍ਰੀ ਚ ਆ ਤੇ ਮੈਂ ਆਵਾਂ ਨਾ ਆਵਾਂ ਆਪਦੀ ਮਰਜ਼ੀ ਦੇ ਨਾਲ। ਸਨੋਈ, ਚੱਲ ਅੰਦਰ।
ਇਹ ਵੀ ਕਿੱਦਾਂ ਦੀ ਮੋੜੀ ਭਲਾ।
ਅਗਲੇ ਦਿਨ ਹੀ।
ਅਗਲੇ ਦਿਨ ਮਾਮਾ ਤੇਰੀ ਮੈਂ ਝਾੜੀ ਲੈ ਆਈ।
ਲਓ ਜੀ, ਟਾਈਮ ਹੋ ਗਿਆ ਹੈ ਸਵੇਰ ਦਾ ਸਾਢੇ ਨੌ ਵਜੇ ਦਾ, ਹਨਾ ਕਮਲ? ਸਾਢੇ ਨੌ ਵੱਜ ਗਏ ਮੈਨੂੰ ਲੱਗਦਾ। ਇੱਕ ਤੇ ਮੈਨੂੰ ਨਾ ਉਹ ਲੈਣਾ ਪੈਂਦਾ ਵਾ, ਕੀ ਕਹਿੰਦੇ ਹੁੰਦੇ ਆ, ਪਰਮਿਸ਼ਨ। ਨਹੀਂ, ਪਰਮਿਸ਼ਨ ਨਹੀਂ, ਮਤਲਬ ਕਿ ਸਹਿਮਤੀ, ਸਹਿਮਤੀ ਪੰਜਾਬੀ ਚ, ਇੰਗਲਿਸ਼ ਵਰਡ ਯਾਦ ਨਹੀਂ ਆਉਂਦੇ ਆ। ਹਰ ਇੱਕ ਕੰਮ ਪਹਿਲਾਂ ਨਾਲ ਮੈਂ ਕਰੂੰਗੀ, ਹਣਾ ਹਣਾ। ਤੇ ਟਾਈਮ ਹੋ ਗਿਆ ਸਾਢੇ ਨੌ ਵਜੇ ਦਾ ਤੇ ਆਪਾਂ ਚੁੱਕਦੇ ਪਏ ਖਲਾਰੇ। ਕਿ ਆਪਾਂ ਜਿੱਦਾਂ ਕਿ ਪਰਸੋਂ ਤੁਸੀਂ ਵੇਖ ਲਿਆ ਕਿ ਆਪਾਂ ਆ ਗਏ ਸੀਗੇ ਘਰ ਦੋ ਤਰੀਕ ਨੂੰ, ਤੇ ਤਿੰਨ ਤਰੀਕ ਨੂੰ ਆਪਣੀ ਕਵਲ ਮੈਡਮ ਦੀ ਮੈਂ ਸਾਰਾ ਦਿਨ ਹੀ ਵੇਟ ਕਰਦੀ ਰਹੀ ਤੇ ਇਹ ਮੈਡਮ ਆਈ ਨਹੀਂ ਕੰਮ ਕਰਨ ਵਾਸਤੇ, ਤੇ ਫਿਰ ਮੈਂ ਵੀ ਨਾ ਆਣ ਕੇ ਝਾੜੂ ਲਾਇਆ। ਮੈਂ ਵੀ ਨਾਰਮਲ ਜਿਹਾ, ਹਾਂਜੀ, ਮੈਂ ਤੇ ਭਰਾ ਆਪਣੇ ਉੱਪਰ ਉੱਪਰ ਵਾਲਾ ਸਾਰਾ ਖਲਾਰਾ ਜਿਹੜਾ ਚੁੱਕ ਲਿਆ ਤੇ ਫਿਰ ਅਸੀਂ ਆਖਿਆ ਚੱਲ ਕੋਈ ਗੱਲ ਨਹੀਂ, ਅੱਜ ਦਾ ਦਿਨ ਏਦਾਂ ਕੱਢ ਕੱਢ ਲੈਂਦੇ ਆ।
ਫੇਰ
ਦੋ ਵਜੇ ਤੱਕ ਤੇ ਮੈਂ ਉਡੀਕਦੀ। ਕੱਲ ਅਸੀਂ ਨਾ, ਮੈਨੂੰ ਦੱਸਾਂ, ਕੱਲ ਅਸੀਂ ਬਾਰਾਂ ਵਜੇ, ਇੱਕ ਵਜੇ ਰੋਟੀ ਲਾਈ ਨਾ ਭਰਾਵਾ, ਇੱਕ ਵਜੇ ਰੋਟੀ ਲਾ ਕੇ ਤੇ ਦੋ ਵਜੇ ਮੈਂ ਵਿਹਲੀ ਹੋਈ, ਤੇ ਦੋ ਵਜੇ ਵਿਹਲੀ ਹੁੰਦੇ ਸਾਰ ਬੱਚੇ ਆ ਗਏ ਟਿਊਸ਼ਨ ਵਾਲੇ ਪੂਰੇ।
ਹੂੰ।
ਕੱਲ ਇਹ ਗੋਭੀ ਵਾਲੀਆਂ ਰੋਟੀਆਂ ਲਾਈਆਂ ਸੀਗੀਆਂ
ਹਾਏ।
ਨਿੱਕੇ ਉਹ ਸੱਚ ਸਕੂਲ ਜਾਂਦਾ ਸੁੱਚਨ, ਤਾਂ ਕਰਕੇ ਕੱਲ ਲੇਟ ਆਇਆ ਸੀ।
ਤੇ ਕੱਲ ਉਹਨਾਂ ਨੂੰ ਤੇ ਛੁੱਟੀਆਂ ਨਹੀਂ।
ਨਾ, ਉਹਨਾਂ ਨੂੰ ਨੀ ਛੁੱਟੀਆਂ, ਜਾਂਦੇ ਸਕੂਲ।
ਅੱਛਾ ਅੱਛਾ, ਅੱਜ ਵੀ ਗਏ ਆ?
ਅੱਜ ਵੀ ਗਏ ਆ। ਹਮ।
ਆਹ ਵਾਲੇ ਬੱਚਿਆਂ ਨੂੰ ਛੁੱਟੀਆਂ ਸੀ ਤੇ ਮੈਂ ਤਾਂ ਕਰਕੇ ਇਹਨਾਂ ਨੂੰ ਫਿਰ ਦੋ ਤੋਂ ਚਾਰ ਵਜੇ ਲਾਇਆ।
ਚਲੋ ਫਿਰ ਇਹਦੀ ਟਿਊਸ਼ਨ ਬੰਦ ਅੱਜ।
ਹੈਂ?
ਅੱਜ ਤੋਂ ਇਹਦੀ ਟਿਊਸ਼ਨ ਬੰਦ।
ਨਹੀਂ, ਕੱਲ ਤੋਂ ਇਹਨਾਂ ਦੇ ਪ੍ਰਭ ਦੇ ਵੀ ਸਕੂਲ ਲੱਗਣ ਲੱਗ ਪੈਣੇ ਆ, ਫਿਰ ਚਾਰ ਤੋਂ ਛੇ ਹੀ ਆ ਜਾਣਾ ਇਹਨਾਂ ਨੇ।
ਕੱਲ ਤੋਂ? ਪਰਸੋਂ ਤੋਂ।
ਕੱਲ ਤੋਂ ਹੀ, ਕੱਲ ਤੋਂ ਭਾਜੀ।
ਭਾਜੀ ਪਰਸੋਂ ਤੋਂ।
ਕੱਲ ਪੰਜ, ਅੱਜ ਚਾਰ ਤਰੀਕ, ਕੱਲ ਨੂੰ ਪੰਜ ਤਰੀਕ ਨੂੰ ਲੱਗਣਾ ਵਾ ਸਕੂਲ।
ਭਾਜੀ ਅੱਜ ਚਾਰ ਤਰੀਕ ਆ।
ਓਏ ਨਹੀਂ ਯਾਰ, ਪਰਵਾਹ ਨਹੀਂ ਕਰੀਦੀ।
ਤਿੰਨ ਤੇ ਚਾਰ ਨੂੰ ਦੋ ਹੀ ਛੁੱਟੀਆਂ ਹੈਗੀਆਂ।
ਤੇ
ਫਿਰ ਮੈਨੂੰ ਕੰਮ ਕਰਦਾ ਵੀ।
ਹੁਣ ਆਪਾਂ ਹੌਲੀ ਹੌਲੀ ਜਿਹੜੀ ਆਪਣੀਆਂ ਸਾਫ ਸਫਾਈਆਂ ਕਰਦੇ ਪਏ ਆ, ਕਿਉਂਕਿ ਉਹ ਤੁਹਾਨੂੰ ਮੈਂ ਵੀਡੀਓ ਵਿੱਚ।
ਕਾਕੇ ਕਾਕੇ ਕਾਕੇ, ਮੈਂ ਕੰਮ ਕਰਨਾ ਸਕੂਲ ਦਾ ਕਾਕੇ।
ਹਾਂਜੀ, ਤੇ ਦੋ ਮਿੰਟ ਰੁਕ ਜਾ ਕਾਕੇ।
ਕਾਕੇ ਨਹੀਂ ਟਲਣਾ ਫਿਰ।
ਕਾਕੇ ਕਵਲ ਵੇਖੀ ਕਾਕੇ ਵਾਲੀਆਂ ਵੀਡੀਓ। ਕਾਕਾ ਕੀ ਕਰਦਾ ਸੀ ਸਾਡਾ? ਕਾਕਾ ਕੀ ਕਰਦਾ ਸੀ ਸਾਡਾ?
ਇੱਥੇ ਰੱਖ ਦੇ ਸੁਣਾਈ ਤੇ ਮੰਦਰ।
ਕਾਕਾ ਬਾਹਰ ਕੱਢ ਦੇ ਦੋ ਮਿੰਟ, ਬਰਾਂਡੇ ਬਾਅਦ ਚ ਲੈ ਆਉਂਦੇ ਅੰਦਰ। ਸਾਡਾ ਕਾਕਾ ਸਾਫ ਸਫਾਈ ਕਰਾਉਣ ਦਿਆ ਸੀ। ਹਾਏ, ਉਹਦੀ ਕੈਪ ਲਾਤੀ ਪ੍ਰਭ ਯਾਰ, ਇਹਨੂੰ ਠੰਡ ਨਹੀਂ
ਯਾਰ, ਸਿਰ ਨਿੱਘਾ ਆਇਆ ਸੀ।
ਕਿੰਨੇ ਮੈਂ ਦੋਵੇਂ ਹੱਥ ਆਵੇ ਟ੍ਰਾਈਪੋਡ ਨੂੰ
ਵਿਚਾਰੀ ਨੂੰ ਆਪਣਾ ਇਹ ਗਈ ਵਿਚਾਰੀ ਨੂੰ ਨਾ ਸਤਾ ਵੀ ਅੱਗੇ ਨਹੀਂ ਵਿਚਾਰੀ ਠੀਕ ਆ। ਸ਼ੁਕਰ ਕਰ ਠੰਡ ਹੀ ਨਹੀਂ ਤੇ ਆਪਣਾ ਕੰਮ ਕਰਨ ਲੱਗ।
ਕੌਣ ਸੁਣੋਈ?
ਰੱਬ, ਗਲਤ ਗੱਲ ਆ, ਮੈਂ ਤੇਰੇ ਛੱਡ ਦੇਣੀ ਤੇਰੇ ਹੁਣ।
ਸਨੋਈ ਨਹੀਂ, ਕਵਲ ਦੀਦੀ। ਤੇ ਜਿੱਦਾਂ ਕਿ ਤੁਸੀਂ ਮੇਰੇ ਪੇਕੇ ਪਿੰਡ ਵੇਖਿਆ ਕਿ ਜਿਹੜੇ ਰੂਮ ਦੇ ਵਿੱਚ ਆਪਾਂ ਜਿਹੜੇ ਰੂਮ ਦੇ ਵਿੱਚ ਆਪਾਂ ਬੈਠੇ ਸਿਰਫ ਉੱਥੇ ਹੀ ਖਲਾਰਾ ਹੁੰਦਾ ਵਾ।
ਅਸੀਂ ਨਹੀਂ ਵੇਖਿਆ।
ਇੱਥੇ ਵੀ ਉਹੀ ਹਾਲ ਆ, ਜਿਹੜੇ ਰੂਮ ਦੇ ਵਿੱਚ ਆਪਾਂ ਬੈਠੇ ਆ ਸਿਰਫ ਉੱਥੇ ਹੀ ਖਲਾਰਾ, ਬਾਕੀ ਤੇ ਚਾਹ ਪਾਣੀ ਆਪਾਂ ਲਿਆਏ ਪੀ, ਤੇ ਹੁਣ ਆਪਾਂ ਬਾਡੀ ਨੂੰ ਵਾਰਮ ਕਰਦੇ ਪਏ ਆ ਤੇ ਦੀ ਕਵਲ ਦੇ ਨਾਲ ਕੰਮ ਕਰਾਉਂਦੇ ਪਏ ਆ। ਕਵਲ ਆਪਣਾ ਝਾੜੂ ਪੋਚਾ ਕਰਨ ਲੱਗੀ ਆ ਤੇ ਮੈਂ ਲੱਗੀ ਆ ਸਾਫ਼ ਸਫਾਈ ਕਰਨ। ਅੱਜ ਪੂਰੇ ਕਿੰਨੇ ਦਿਨ ਹੋ ਗਏ ਕਵਲ? ਸੱਤ ਦਿਨ। ਸੱਤ ਦਿਨ ਤੇ ਸੱਤ ਅੱਠ ਦਿਨ ਤੇ ਵੈਸੇ ਮੈਨੂੰ ਘਰੋਂ ਗਈ ਨੂੰ ਹੋ ਗਏ ਸੀਗੇ, ਤੇ ਕਵਲ ਦੇ ਵਿੱਚੋਂ ਇੱਕ ਦਿਨ ਇੱਕ ਦਿਨ ਕਵਲ ਨੇ ਸਾਫ਼ ਸਫਾਈ ਕੀਤੀ ਸੀਗੀ, ਤੇ ਉਹ ਸਾਫ਼ ਸਫਾਈ ਕਰਨ ਦੇ ਨਾਲ ਜਿਹੜਾ ਕਿ ਘਰ ਦੀ ਥੋੜੀ ਜਿਹੜੀ ਹਾਲਤ ਸੀ ਉਹ ਵਧੀਆ ਰਹੀ।
ਕੱਲ ਅੱਠ ਦਿਨ, ਅੱਜ ਨੌਵਾਂ ਦਿਨ।
ਅਦਰਵਾਈਜ਼ ਜੇ ਉਹ ਵੀ ਸਫਾਈ ਨਾ ਹੁੰਦੀ ਨਾ, ਤੇ ਮੈਂ ਨਹੀਂ ਆ ਕਿ ਘਰ ਨੂੰ ਵੇਖਣ ਨੂੰ ਜੀ ਨਹੀਂ ਕਰਨਾ, ਤੇ ਹਰ ਇੱਕ ਥਾਂ ਤੇ ਕੱਪੜੇ ਕੱਪੜੇ, ਹਰ ਐ ਗੰਦਾ, ਮਤਲਬ ਕਿ ਘੱਟਾ ਘੱਟਾ।
ਧੱਜੀਆਂ ਉੱਡ ਜਾਣ।
ਵੈਸੇ ਤੇ ਸਰਦੀਆਂ ਘੱਟਾ ਘੱਟ ਆਉਂਦਾ, ਪਰ ਫਿਰ ਵੀ ਜਿਹੜਾ ਕਿ ਖਲਾਰਾ ਜਦੋਂ ਪਿਆ ਹੋਵੇ ਨਾ। ਆ ਕਵਲ ਮੈਨੂੰ ਦਈਆਂ, ਮੈਂ ਵਾਲ ਜੇ ਤੂੰ ਸਾਫ਼ ਕਰਨੇ ਸੁਣਾਈ ਦੇ। ਕਵਲ ਵੇਖਣ ਦੀ ਕਿ ਬੈਟ ਬਾਲ ਆ,
ਨਹੀਂ, ਉਹ
ਬੈਟ ਬੈਟ ਬਾਲ ਹੀ ਲੈ ਦੇ, ਵੀ ਕੱਢਣਾ ਸੱਚ। ਹਾਂ, ਲੈ ਕਿੰਨੇ ਨਿਕਲੇ। ਤੇ ਆਪਾਂ ਇਹ ਮੰਗਵਾਇਆ ਸੀਗਾ। ਜਿਨ੍ਹਾਂ ਦੇ ਘਰ ਡੌਗ ਹੈਗੇ, ਸੱਚ ਉਹਨਾਂ ਨਾਲ ਮੈਂ ਇੱਕ ਗੱਲ ਸ਼ੇਅਰ ਕਰਨੀ ਚਾਹੁੰਦੀ ਆ। ਜੇ ਕਿਸੇ ਦੇ ਘਰ ਡੌਗ ਹੈਗਾ ਵਾ ਤੇ ਤੁਸੀਂ ਆਹ ਜਿਹੜਾ ਬੈਟ ਬਾਲ ਆਹ ਜਿਹੜਾ ਬੈਟ ਬਾਲ ਜਾਂ ਇਹਨੂੰ ਆਈਸਕ੍ਰੀਮ ਵੀ ਆਪਾਂ ਬੋਲ ਸਕਦੇ ਆ, ਇਹ ਤੁਸੀਂ ਮੰਗਵਾ ਸਕਦੇ ਜੇ, ਕਿਉਂਕਿ ਇਹਦੇ ਨਾਲ ਨਾ ਸਾਡੇ ਜਿਹੜੇ ਡੌਗ ਦੇ ਵਾਲ ਜਿਵੇਂ ਕਿ ਸੋਫੇ ਵਗੈਰਾ ਤੇ ਲੱਗ ਜਾਂਦੇ ਨੇ ਨਾ, ਇੱਧਰ ਦੇਖੋ, ਇਹਨੂੰ ਐਵੇਂ ਕਰਕੇ ਆਪਾਂ ਫੇਰਾਂਗੇ ਜਦੋਂ ਸੋਫੇ ਦੇ ਉੱਪਰ, ਤੇ ਸਾਰੇ ਵਾਲ ਜਿਹੜੇ ਆ ਉਹ ਇਹਦੇ ਨਾਲ ਜਿਹੜੇ ਲੱਗ ਕੇ ਤੇ ਆ ਜਾਣਗੇ।
ਤੇ ਆਪ ਕੁਲਫੀ ਜ਼ਰੂਰ ਮੰਗਾਇਓ।
ਤੇ ਬਾਅਦ ਜਦੋਂ ਤੁਹਾਨੂੰ ਲੱਗ ਗਿਆ ਨਾ ਥੋੜੀ, ਜਿੱਦਾਂ ਸਫਾਈ ਕੀਤੀ ਥੋੜਾ ਕਰਨ ਤੋਂ ਬਾਅਦ ਵਿੱਚ ਇਹਨੂੰ ਐਵੇਂ ਕਰਕੇ ਇਹਦੇ ਵਿੱਚ ਐਂ ਕਰਕੇ ਕੱਢ ਲਾਂਗੇ, ਉਹ ਜਿਹੜੇ ਸਾਰੇ ਜਿਹੜੇ ਇਹਦੇ ਨਾਲ ਵਾਲ ਲੱਗੇ ਆ ਨਾ, ਉਹ ਸਾਰੇ ਇਹਦੇ ਵਿੱਚ ਚਲੇ ਜਾਣਗੇ। ਨਹੀਂ ਸਮਝਿਆ? ਤੇ ਬਹੁਤ ਵਧੀਆ ਪ੍ਰੋਡਕਟ ਆ ਇਹ। ਸੋਫੇ ਤੋਂ, ਕੰਬਲ ਤੋਂ, ਰਾਤੀ ਮੈਂ ਕੰਬਲ ਸਾਫ਼ ਕੀਤਾ ਸੀਗਾ ਇਹਦੇ ਨਾਲ, ਕੰਬਲ ਤੇ ਵੀ ਵਾਲ ਚੱਲ ਜਾਂਦੇ ਆ ਤੇ ਸਾਰੇ ਵਾਲ ਜਿਹੜੇ ਆ ਉਹ ਫਿਰ ਇਸ ਦੇ ਨਾਲ ਲੱਗ ਕੇ ਆ ਜਾਂਦੇ ਆ। ਤੇ ਤੁਸੀਂ ਵੀ ਮੰਗਵਾਉਣਾ ਹੋਵੇ ਤੇ ਦੱਸ ਦਿਓ, ਆਪਾਂ ਤੁਹਾਨੂੰ ਲਿੰਕ ਦੇ ਦਾਂਗੇ ਡਿਸਕ੍ਰਿਪਸ਼ਨ ਦੇ ਵਿੱਚ।
ਇਹਦਾ ਕਰਕੇ ਸਪੈਸ਼ਲੀ।
ਇਹ ਮੈਡਮ ਦਾ ਕਰਕੇ ਸਾਨੂੰ ਪਤਾ ਨਹੀਂ ਘਰ 'ਚ ਕਿੰਨੀਆਂ ਹੀ ਐਵੇਂ ਦੀਆਂ ਚੀਜ਼ਾਂ ਜਿਹੜੀਆਂ ਸਾਨੂੰ ਮੰਗਵਾਉਣੀਆਂ ਪਈਆਂ ਬੇਫਾਲਤੂ ਦੀਆਂ, ਡੌਗ ਡੌਗ ਵਾਲੀਆਂ ਹੀ, ਡੌਗ ਵਾਲੀਆਂ, dog dog problem solve ਕਰਨ ਵਾਲੀਆਂ।
ਡਰੋਗ ਪ੍ਰੋ। Drog pro. ਡਰੋਗ।
ਤੇ ਚਲੋ ਜੀ, ਹੁਣ ਆਪਾਂ ਕਰ ਲਈਏ ਕੰਮ ਕਾਰ, ਫਿਰ ਮਿਲਦੇ ਤੁਹਾਨੂੰ ਥੋੜੀ।